ਸਰਦੀਆਂ ਦੇ ਵਿੱਚ ਨਾ ਜ਼ਿਆਦਾ ਮੈਨੂੰ ਲੱਗਦਾ ਲੋਕ ਖਾਣ ਪੀਣ ਦੇ ਜ਼ਿਆਦਾ ਸ਼ੌਕੀਨ ਹੋ ਜਾਂਦੇ ਆ, ਪਿੰਨੀਆਂ ਹੋ ਗਈਆਂ, ਡਰਾਈ ਫਰੂਟਸ ਹੋ ਗਏ। ਕੀ ਕੀ ਡਾਈਟ ਦੇ ਵਿੱਚ ਇਨਕਲੂਡ ਹੋਣਾ ਵਧੀਆ ਹੈ?
ਜੋ ਕੁਦਰਤੀ ਤੁਹਾਨੂੰ ਕੁਦਰਤ ਦੇ ਨਾਲ ਨਾਲ ਦਿੰਦੀ ਹੈ, ਤੁਸੀਂ ਨੋਟਿਸ ਕਰਦੇ ਹੋ, ਜਿਵੇਂ ਗਰਮੀਆਂ 'ਚ ਸਾਨੂੰ ਬਹੁਤ ਜ਼ਿਆਦਾ ਫਰੂਟਸ ਮਿਲਦੇ ਨੇ, ਸਰਦੀਆਂ 'ਚ ਸਾਨੂੰ ਬਹੁਤ ਜ਼ਿਆਦਾ ਸਬਜ਼ੀਆਂ ਮਿਲਦੀਆਂ ਨੇ, ਸਾਡੀਆਂ ਹਰੀ ਪੱਤੇ ਵਾਲੀਆਂ ਸਬਜ਼ੀਆਂ। ਇਹ ਕੁਦਰਤ ਦਾ ਇੱਕ ਨਿਯਮ ਹੈਗਾ ਕਿ ਜਿਵੇਂ ਜਿਵੇਂ ਮੌਸਮ ਬਦਲਦਾ, ਉਵੇਂ ਉਵੇਂ ਉਹ ਚੀਜ਼ਾਂ ਆਉਂਦੀਆਂ ਨੇ। ਕਿ ਸਰਦੀਆਂ ਦੀ ਡਾਈਟ ਦਾ ਮਤਲਬ ਕੀ ਹੈ? ਸਰਦੀਆਂ ਦਾ ਡਾਈਟ ਮੈਂ ਕਹਾਂਗੀ, ਜਿਹੜੇ 3-4 ਮਹੀਨੇ ਸਾਡੀ ਸਰਦੀਆਂ ਦੀ ਡਾਈਟ ਹੁੰਦੀ ਹੈ, ਉਹ ਸਾਡੀ ਅਗਲੇ 8 ਮਹੀਨੇ ਦੀ ਬਾਡੀ ਨੂੰ ਡਿਜ਼ੀਜ਼ ਨੂੰ ਹੈਲਪ ਕਰਨ ਦੇ ਵਿੱਚ ਫਾਈਟ ਕਰਦੀ ਹੈ। ਤੇ ਇੱਕ ਵਿਟਾਮਿਨ ਸੀ ਜਿਹੜਾ ਬਹੁਤ ਇੰਪੋਰਟੈਂਟ ਹੈ, ਜੇ ਉਹਦੇ ਵਿੱਚ ਮੈਂ ਕਰਾਂ ਤੇ ਵਿੰਟਰਸ ਮੇਰੇ ਵਾਸਤੇ ਆਮਲਾ, ਇੰਡੀਅਨ ਗੂਸਬੈਰੀ ਤੋਂ ਇੰਪੋਰਟੈਂਟ ਇੱਕ ਜਿਹੜਾ ਸੁਪਰ ਫੂਡ ਹੈ ਵਿਟਾਮਿਨ ਸੀ ਦਾ ਜਾਂ ਇੱਕ ਐਂਟੀਆਕਸੀਡੈਂਟ ਰਿਚ ਹੈ, ਜਿਹਦੇ 'ਚ ਹਰ ਤਰ੍ਹਾਂ ਦੇ ਗੁਣ ਪਾਏ ਜਾਂਦੇ ਨੇ, ਉਹ ਹੈ ਆਮਲਾ। ਉਹਨੂੰ ਤੁਸੀਂ ਆਪਣੀ ਡਾਈਟ ਦੇ ਵਿੱਚ ਜ਼ਰੂਰ
ਸਟਫਡ ਪਰੌਂਠੇ ਜਿਹੜੇ ਨੇ ਨਾ, ਉਹ ਆਪਣੇ ਪੰਜਾਬੀਆਂ ਦੀ ਖਾਸੀਅਤ ਹੈ। ਸਵੇਰੇ ਉੱਠਦਿਆਂ ਸਾਰ ਸਾਨੂੰ ਪਰੌਂਠੇ ਚਾਹੀਦੇ ਹੁੰਦੇ ਨੇ। ਉਹ ਕਿੰਨੇ ਕੁ ਹੈਲਦੀ ਹੈ, ਕਿੰਨੇ ਕੁ ਅਨਹੈਲਦੀ ਸਰਦੀਆਂ ਵਾਸਤੇ?
ਅਸੀਂ ਕਰਦੇ ਕੀ ਆ, ਪਰਾਂਠੇ ਨੂੰ ਉੱਪਰ ਤਲਣਾ ਸ਼ੁਰੂ ਕਰ ਦਿੰਦੇ ਹਾਂ, ਠੀਕ ਹੈ, ਜਾਂ ਉੱਤੋਂ ਦੀ ਉਹਨਾਂ ਉਹਨਾਂ ਮੱਖਣ ਪਾਉਂਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੋਸ਼ਿਸ਼ ਕਰੋ, ਜੇ ਤੁਸੀਂ ਸਟਫਡ ਰੋਟੀ ਖਾਣੀ ਆ, ਆਪਣਾ ਤੁਸੀਂ ਪਹਿਲਾਂ ਗ੍ਰੇਨ ਬਦਲ ਕੇ ਦੇਖੋ। ਜਿਵੇਂ ਤੁਸੀਂ ਉਹਨੂੰ ਓਟਸ ਦੇ ਵਿੱਚ ਲੈ ਲਿਆ, ਤੁਸੀਂ ਉਹਨੂੰ ਬਾਜਰੇ 'ਚ ਲੈ ਲਓ, ਤੁਸੀਂ ਉਹਨੂੰ ਜਵਾਰ ਦੇ ਵਿੱਚ ਲੈ ਲਓ। ਆਪਣੀਆਂ ਸਟਫਿੰਗਸ ਚੇਂਜ ਕਰੋ, ਕਦੀ ਪਾਲਕ ਦੀ, ਕਦੀ ਬੀਟ ਰੂਟ ਦੀ, ਕਦੀ ਕੈਰਟ ਦੀ। ਤੇ ਕਦੇ ਵੀ ਪਰਾਂਠੇ ਨੂੰ ਤਵੇ ਦੇ ਉੱਤੇ ਫਰਾਈ ਨਾ ਕਰੋ, ਇਹ ਸਭ ਤੋਂ ਇੰਪੋਰਟੈਂਟ ਹੈ। ਉਹਨੂੰ ਡਰਾਈ ਉਤਾਰ ਕੇ ਉਹਨੂੰ ਉੱਤੋਂ ਦੀ ਵਾਈਟ ਮੱਖਣ ਲਓ, ਯੈਲੋ ਦੀ ਬਜਾਏ ਤੁਸੀਂ ਉਹਨੂੰ ਵਾਈਟ ਮੱਖਣ ਲਓ, ਨਾਲ ਆਪਣਾ ਆਮਲੇ ਦਾ ਅਚਾਰ, ਇੱਕ ਉਹ ਪ੍ਰੋਪਰ ਤੁਹਾਡਾ ਆਪਣਾ ਕਰਡ, ਆਪਣਾ ਪ੍ਰੋਬਾਇਓਟਿਕ, ਤੁਸੀਂ ਪ੍ਰੋਪਰ ਇੱਕ ਬ੍ਰੇਕਫਾਸਟ ਕਰ ਸਕਦੇ ਹੋ। ਤੁਸੀਂ ਪਿੰਨੀ ਲਓ, ਆਪਣੀ ਘਰ ਦੀ ਬਣੀ ਪਿੰਨੀ ਲਓ, ਰਾਗੀ ਦੀ ਪਿੰਨੀ ਲਓ, ਵੇਸਣ ਦੀ ਲਓ, ਚਨੇ ਦੀ ਲਓ, ਠੀਕ ਹੈ। ਉਹਨੂੰ ਸਵੇਰੇ ਅਰਲੀ ਮਾਰਨਿੰਗ ਸਟਾਰਟ ਕਰੋ। ਇੱਕ ਤਾਂ ਉਹ ਤੁਹਾਨੂੰ ਐਨਰਜੀ ਦੇਵੇਗਾ, ਪਲੱਸ ਉਹ ਤੁਹਾਡੇ ਪੂਰੇ ਦਿਨ ਦੀ ਇੱਕ ਐਨਰਜੀ ਨੂੰ ਜਾਂ ਤੁਹਾਡੀ ਸ਼ੂਗਰ ਕ੍ਰੇਵਿੰਗਸ ਨੂੰ ਬੈਲੈਂਸ ਕਰਦਾ। ਤਾਂ ਤੁਸੀਂ ਪੂਰਾ ਦਿਨ ਜਦੋਂ ਆਪਣੀ ਐਕਟੀਵਿਟੀ ਕਰਦੇ ਹੋ, it is well digested.
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਬਲੀਨ ਕੌਰ। ਜਿਸ ਤਰੀਕੇ ਨਾਲ ਸਰਦੀਆਂ ਦੀ ਸ਼ੁਰੂਆਤ ਹੋਈ ਹੈ ਤੇ ਸਭ ਤੋਂ ਜ਼ਿਆਦਾ ਜਿਹੜਾ ਬਦਲਾਵ ਦੇਖਣ ਨੂੰ ਮਿਲਦਾ, ਉਹ ਸਾਡੀ ਬਾਡੀ ਦੇ ਚੇਂਜਸ ਨੇ। ਔਰ ਜੇਕਰ ਗੱਲਬਾਤ ਕੀਤੀ ਜਾਵੇ ਡਾਈਟ ਪਲਾਨਸ ਦੀ ਔਰ ਖਾਣ ਪੀਣ ਵਾਲੀਆਂ ਚੀਜ਼ਾਂ ਦੀ, ਜੋ ਕਿ ਸਰਦੀ ਦੇ ਨਾਲ ਨਾਲ ਚੇਂਜ ਵੀ ਹੋ ਜਾਂਦੀਆਂ ਨੇ, ਕਿਉਂਕਿ ਗਰਮੀ ਦੇ ਵਿੱਚ ਵਾਟਰ ਇਨਟੇਕ ਜਿਹੜਾ ਹੁੰਦਾ ਹੈ ਤੇ ਲੋਕ ਜਿਹੜੇ ਨੇ ਖਾਣ ਪੀਣ ਵਾਲੀਆਂ ਚੀਜ਼ਾਂ ਜ਼ਿਆਦਾਤਰ ਪਸੰਦ ਕਰਦੇ ਨੇ, ਉਹ ਸਰਦੀਆਂ ਦੇ ਵਿੱਚ ਨਾ ਡਾਈਟ ਥੋੜੀ ਚੇਂਜ ਹੋ ਜਾਂਦੀ। ਗੱਲਬਾਤ ਵੀ ਕਰਦੇ ਹਾਂ ਮੈਮ ਦੇ ਨਾਲ। ਸਾਡੇ ਨਾਲ ਐਕਸਪਰਟ ਗੁਰਲੀਨ ਮੈਮ ਮੌਜੂਦ ਨੇ, ਜਿਨ੍ਹਾਂ ਨਾਲ ਕਿ ਥੋੜੀ ਡਿਸਕਸ਼ਨ ਕਰਾਂਗੇ ਕਿ ਆਖਿਰ ਜਿਹੜੇ ਤਾਂ ਇਹਨਾਂ ਕੋਲ ਕਲਾਇੰਟਸ ਆਉਂਦੇ ਨੇ, ਉਹ ਸਰਦੀ ਦੀ ਡਾਈਟ ਦੇ ਵਿੱਚ ਕੀ ਕੀ ਇਨਕਲੂਡ ਕਰਵਾਉਂਦੇ ਨੇ, ਕਿਉਂਕਿ ਸਰਦੀ ਇਹੋ ਜਿਹੀ ਚੀਜ਼ ਹੈ ਮੈਮ, ਸਰਦੀਆਂ ਦੇ ਵਿੱਚ ਨਾ ਜ਼ਿਆਦਾ ਮੈਨੂੰ ਲੱਗਦਾ ਲੋਕ ਖਾਣ ਪੀਣ ਦੇ ਜ਼ਿਆਦਾ ਸ਼ੌਕੀਨ ਹੋ ਜਾਂਦੇ ਆ, ਪਿੰਨੀਆਂ ਹੋ ਗਈਆਂ, ਡਰਾਈ ਫਰੂਟਸ ਹੋ ਗਏ। ਕੀ ਕੀ ਡਾਈਟ ਦੇ ਵਿੱਚ ਇਨਕਲੂਡ ਹੋਣਾ ਵਧੀਆ ਹੈ?
ਦੇਖੋ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ, ਉਹ ਗੱਲ ਤਾਂ ਤੁਹਾਡੀ ਸਹੀ ਹੈ ਕਿ ਸਰਦੀਆਂ 'ਚ ਜਿਵੇਂ ਹੀ ਆਉਂਦੀਆਂ, ਹਜੇ ਮੈਨੂੰ ਲੱਗਦਾ ਹਜੇ ਸਰਦੀਆਂ ਸ਼ੁਰੂ ਵੀ ਨਹੀਂ ਹੋਈਆਂ ਤੇ ਲੋਕੀ ਪਹਿਲਾਂ ਹੀ ਪੁੱਛਣ ਲੱਗ ਜਾਂਦੇ, ਮੱਕੀ ਦੀ ਰੋਟੀ ਤੇ ਸਾਗ ਦਿਓਗੇ? ਹਾਂ, ਬਿਲਕੁਲ ਦੇਵਾਂਗੇ। ਦੇਖੋ, ਉਹ ਸਾਡੀਆਂ ਡਾਈਟ ਦੀਆਂ ਸੀਜ਼ਨਸ ਦੇ ਅਕੋਰਡਿੰਗਲੀ ਜੋ ਜੋ ਚੇਂਜਸ ਹੈਗੀਆਂ ਨੇ, ਬਹੁਤ ਇੱਕ ਕੁਦਰਤੀ ਨੇਮ ਹੈ ਜੋ ਕੁਦਰਤੀ ਤੁਹਾਨੂੰ ਕੁਦਰਤ ਦੇ ਨਾਲ ਨਾਲ ਦਿੰਦੀ ਹੈ। ਤੁਸੀਂ ਨੋਟਿਸ ਕਰਦੇ ਹੋ, ਜਿਵੇਂ ਗਰਮੀਆਂ 'ਚ ਸਾਨੂੰ ਬਹੁਤ ਜ਼ਿਆਦਾ ਫਰੂਟਸ ਮਿਲਦੇ ਨੇ, ਸਰਦੀਆਂ 'ਚ ਸਾਨੂੰ ਬਹੁਤ ਜ਼ਿਆਦਾ ਸਬਜ਼ੀਆਂ ਮਿਲਦੀਆਂ ਨੇ, ਸਾਡੀਆਂ ਹਰੀ ਪੱਤੇ ਵਾਲੀਆਂ ਸਬਜ਼ੀਆਂ। ਇਹ ਕੁਦਰਤ ਦਾ ਇੱਕ ਨਿਯਮ ਹੈਗਾ ਕਿ ਜਿਵੇਂ ਜਿਵੇਂ ਮੌਸਮ ਬਦਲਦਾ, ਉਵੇਂ ਉਵੇਂ ਉਹ ਚੀਜ਼ਾਂ ਆਉਂਦੀਆਂ ਨੇ। ਤਾਂ ਸਭ ਤੋਂ ਪਹਿਲਾਂ ਤਾਂ ਡੈਫੀਨੇਟਲੀ ਇਹੀ ਜ਼ਰੂਰੀ ਹੈ ਕਿ ਸਾਨੂੰ ਸੀਜ਼ਨਲ ਖਾਣਾ ਚਾਹੀਦਾ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨੀ ਉਹ ਸੀਜ਼ਨਲ ਦੀ ਨਿਊਟ੍ਰੀਸ਼ਨਲ ਵੈਲਿਊ ਅਸੀਂ ਆਪਣੇ ਅੰਦਰ ਗੇਨ ਕਰ ਸਕਦੇ ਹਾਂ, ਉਹ ਡੈਫੀਨੇਟਲੀ ਹੈ। ਜੇ ਮੈਨੂੰ ਕੋਈ ਪੁੱਛੇ ਕਿ ਸਰਦੀਆਂ ਦੀ ਡਾਈਟ ਦਾ ਮਤਲਬ ਕੀ ਹੈ, ਸਰਦੀਆਂ ਦਾ ਡਾਈਟ ਮੈਂ ਕਹਾਂਗੀ ਜਿਹੜੇ 3-4 ਮਹੀਨੇ ਸਾਡੀ ਸਰਦੀਆਂ ਦੀ ਡਾਈਟ ਹੁੰਦੀ ਹੈ, ਉਹ ਸਾਡੀ ਅਗਲੇ 8 ਮਹੀਨੇ ਦੀ ਬਾਡੀ ਨੂੰ ਡਿਜ਼ੀਜ਼ ਨੂੰ ਹੈਲਪ ਕਰਨ ਦੇ ਵਿੱਚ ਫਾਈਟ ਕਰਦੀ ਹੈ। ਇਹ ਸਭ ਤੋਂ ਜ਼ਰੂਰੀ ਹੈ, because ਜਿੰਨਾ ਅਸੀਂ ਮੈਕਸਿਮਮ ਸਰਦੀਆਂ ਦੇ ਵਿੱਚ ਬੈਟਰ ਐਬਜ਼ੋਰਬ ਕਰ ਸਕਦੇ ਹਾਂ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਬਾਡੀ 'ਚ ਐਕਚੁਅਲੀ ਇਮਿਊਨਿਟੀ ਬਿਲਡ ਕਰਦੀਆਂ ਨੇ ਜਾਂ ਸਾਨੂੰ ਸਿਹਤਮੰਦ ਰੱਖਦੀਆਂ ਨੇ, ਉਹ ਐਕਚੁਅਲੀ ਅਸੀਂ ਇਹ 3-4 ਮਹੀਨਿਆਂ 'ਚ ਬਹੁਤ ਅੱਛੀ ਤਰ੍ਹਾਂ ਉਹਨੂੰ ਇਨਕਲੂਡ ਕਰ ਸਕਦੇ ਹਾਂ।
ਇਮਿਊਨਿਟੀ ਦੀ ਤੁਸੀਂ ਗੱਲ ਕੀਤੀ, ਇਹ ਸਰਦੀਆਂ ਦੇ ਮੌਸਮ ਦੇ ਵਿੱਚ ਨਾ ਕੋਲਡ, ਕਫ, ਇਹ ਸਾਰਾ ਕੁਝ ਚੱਲਦਾ ਰਹਿੰਦਾ ਤੇ ਇਹ ਚੀਜ਼ ਬਹੁਤ ਜ਼ਿਆਦਾ ਸਟਰੋਂਗ ਰੱਖਣੀ ਜ਼ਰੂਰੀ ਹੈ ਇਮਿਊਨਿਟੀ ਦਾ ਬਹੁਤ।
ਇਸੇ ਤੇ because ਉਸੇ ਲਈ ਸਭ ਤੋਂ ਪਹਿਲਾਂ ਜਿਵੇਂ ਸਾਡਾ ਸਭ ਤੋਂ ਜ਼ਿਆਦਾ ਜ਼ਰੂਰੀ ਆ ਜਾਂਦਾ ਵਿਟਾਮਿਨ ਸੀ, ਜੋ ਕਿ ਮੋਸਟਲੀ ਸਾਨੂੰ ਲੱਗਦਾ ਹੁਣ ਸਾਨੂੰ ਸਰਦੀਆਂ 'ਚ ਹੁੰਦੀਆਂ ਸਾਨੂੰ ਲੱਗਦਾ ਅਸੀਂ ਫਰੂਟਸ ਨਹੀਂ ਖਾ ਸਕਦੇ, ਬਟ ਮੈਕਸਿਮਮ ਐਬਜ਼ੌਰਪਸ਼ਨ ਜਾਂ ਅਵੇਲੇਬਿਲਿਟੀ ਇਸ ਟਾਈਮ 'ਤੇ ਹੈ। ਤੁਸੀਂ ਦੇਖੋ, ਆਪਣੇ ਗੁਆਵਾਜ਼ ਹੋ ਗਏ, ਆਪਣੇ ਔਰੇਂਜਸ ਹੋ ਗਏ, ਆਪਣੀਆਂ ਸਟ੍ਰਾਬੇਰੀਜ਼ ਹੋ ਗਈਆਂ, ਆਪਣੀ ਬਰੋਕਲੀ ਹੋ ਗਈ, ਇਹ ਜਿੰਨੀਆਂ ਵੀ ਵੈਜੀਟੇਬਲਸ ਨੇ, they are amply rich in vitamin C ਤੇ ਉਹ ਅਵੇਲੇਬਲ ਹੀ ਵਿੰਟਰ 'ਚ ਹੈ ਤੇ ਇਹੀ ਟਾਈਮ ਹੈ ਜਦੋਂ ਅਸੀਂ ਉਹਨਾਂ ਨੂੰ ਲੈਣਾ ਸ਼ੁਰੂ ਕਰੀਏ ਤਾਂ ਕਿ ਸਾਡੀ ਬਾਡੀ ਉਸ ਇਮਿਊਨਿਟੀ ਨੂੰ ਅੱਗੇ ਜਾ ਕੇ ਫਾਈਟ ਕਰ ਸਕੇ। ਤੇ ਇੱਕ ਵਿਟਾਮਿਨ ਸੀ ਜਿਹੜਾ ਬਹੁਤ ਇੰਪੋਰਟੈਂਟ ਹੈ, ਜੇ ਉਹਦੇ ਵਿੱਚ ਮੈਂ ਕਰਾਂ ਤੇ ਵਿੰਟਰਸ ਮੇਰੇ ਵਾਸਤੇ ਆਮਲਾ, ਇੰਡੀਅਨ ਗੂਸਬੈਰੀ ਤੋਂ ਇੰਪੋਰਟੈਂਟ ਇੱਕ ਜਿਹੜਾ ਸੁਪਰ ਫੂਡ ਹੈ ਵਿਟਾਮਿਨ ਸੀ ਦਾ ਜਾਂ ਇੱਕ ਐਂਟੀਆਕਸੀਡੈਂਟ ਰਿਚ ਹੈ, ਜਿਹਦੇ 'ਚ ਹਰ ਤਰ੍ਹਾਂ ਦੇ ਗੁਣ ਪਾਏ ਜਾਂਦੇ ਨੇ, ਉਹ ਹੈ ਆਮਲਾ। ਉਹਨੂੰ ਤੁਸੀਂ ਆਪਣੀ ਡਾਈਟ ਦੇ ਵਿੱਚ ਜ਼ਰੂਰ ਇਨਕਲੂਡ ਕਰੋ।
ਉਹ ਖਾਣਾ ਥੋੜਾ ਜ਼ਿਆਦਾ ਖੱਟਾ ਲੱਗਦਾ, ਕਈ ਵਾਰੀ ਕੌੜਾ ਜਿਹਾ ਲੱਗਦਾ।
It depends, ਤੁਸੀਂ ਉਹਨੂੰ ਜਿੱਦਾਂ ਮਰਜ਼ੀ ਲੈ ਲਓ। ਤੁਸੀਂ ਆਪਣੇ ਬੈਸਟ ਵੇ ਹੈ, ਤੁਸੀਂ ਉਹਦਾ ਆਮਲੇ ਦਾ ਜੂਸ ਬਣਾ ਕੇ ਲੈ ਲਓ।
ਕਿਵੇਂ ਲੈ ਸਕਦੇ, ਕੀ ਤਰੀਕੇ ਨੇ ਆਮਲਾ ਦੇ?
ਤੁਸੀਂ ਬਾਕੀ ਵੈਜੀਟੇਬਲਸ ਨਾਲ, ਜਿਵੇਂ ਤੁਸੀਂ ਐਪਲ ਜਾਂ ਬੀਟਰੂਟ ਜਾਂ ਕੈਰਟ ਦੇ ਵਿੱਚ ਤੁਸੀਂ ਇਨਕਲੂਡ ਕਰ ਲਓ। ਨਹੀਂ ਤਾਂ ਮੇਰੇ ਲਈ ਤਾਂ ਸਭ ਤੋਂ ਬੈਸਟ ਹੁੰਦਾ ਮੰਮਾ ਜਾਂ ਦਾਦੀ ਮਾਂ ਦੇ ਘਰ ਦਾ ਬਣਿਆ ਹੋਇਆ ਆਪਾਂ ਆਮਲੇ ਦਾ ਜਿਹੜਾ ਅਚਾਰ, ਹਲਕਾ ਜਿਹਾ ਉਹਨੂੰ ਰਾਈ, ਕੜੀ ਪੱਤੇ ਦਾ ਤੁਸੀਂ ਤੜਕਾ ਲਗਾ ਕੇ, that is the best way. ਜਾਂ ਆਮਲਾ ਜੂਸ ਲੈ ਲਓ ਤੁਸੀਂ, ਰਾਅ ਲੈ ਸਕਦੇ ਹੋ, ਤੁਸੀਂ ਲੈ ਲਓ। ਬਟ ਹਾਂ, ਜਿਹੜੀ ਚੀਜ਼ ਨਹੀਂ ਲੈਣੀ ਉਹ ਹੈ ਕਿ ਮੋਸਟਲੀ ਆਪਾਂ ਕੋਸ਼ਿਸ਼ ਕਰਦੇ ਹਾਂ, ਆਪਾਂ ਆਮਲੇ ਦਾ ਮੁਰੱਬਾ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਬਹੁਤ ਜ਼ਿਆਦਾ ਮਿੱਠਾ ਲੋਡਡ ਹੁੰਦਾ, that is ਉਹ ਇੰਨੀ ਨੈਚੁਰਲ ਫਾਰਮ 'ਚ ਨਹੀਂ ਅਵੇਲੇਬਲ ਹੁੰਦਾ।
ਮਿੱਠਾ।
ਤਾਂ ਕੋਸ਼ਿਸ਼ ਕਰੋ, ਵੈਸੇ ਵੀ ਜਿਹੜਾ ਵਿਟਾਮਿਨ ਸੀ ਉਹ ਇੱਕ ਹੀਟ ਰੈਜ਼ਿਸਟੈਂਟ ਵਿਟਾਮਿਨ ਆ, ਉਹਨੂੰ ਜਿੰਨਾ ਤੁਸੀਂ ਨੈਚੁਰਲ ਵੇ 'ਚ ਲਓਗੇ, ਉਹ ਬਾਡੀ ਤੁਹਾਨੂੰ ਓਨਾ ਐਬਜ਼ੋਰਬ ਕਰੇਗੀ ਰੈਦਰ ਦੈਨ ਅਸੀਂ ਉਹਨੂੰ ਜਿੰਨਾ ਹੀਟ ਕਰਦੇ ਜਾਈਏ।
ਜੀ ਜੀ।
So this is the best way to include amla in your diet.
ਸਰਦੀਆਂ ਦੀ ਰੁੱਤ ਮਤਲਬ ਸਬਜ਼ੀਆਂ ਦੀ ਰੁੱਤ ਹੈ ਨਾ, ਸਬਜ਼ੀਆਂ ਬਹੁਤ ਸਾਰੀਆਂ ਆ ਜਾਂਦੀਆਂ, ਗ੍ਰੀਨ ਵੈਜੀਟੇਬਲਸ ਦਾ ਤਾਂ ਭੰਡਾਰ ਲੱਗ ਜਾਂਦਾ ਇਸ ਵੇਲੇ। ਤੁਸੀਂ ਦੇਖੋ ਆਇਰਨ ਰਿਚ ਜਿਹੜੀਆਂ ਪਾਲਕ ਹੋ ਗਈ, ਸਾਗ ਹੋ ਗਿਆ, ਮੇਥੀ ਹੋ ਗਈ, ਸਾਰੀਆਂ ਚੀਜ਼ਾਂ।
ਤੇ ਸਟੱਫਡ ਪਰੌਂਠੇ ਜਿਹੜੇ ਨੇ ਨਾ, ਉਹ ਆਪਣੇ ਪੰਜਾਬੀਆਂ ਦੀ ਖਾਸੀਅਤ ਹੈ। ਸਵੇਰੇ ਉੱਠਦਿਆਂ ਸਾਰ ਸਾਨੂੰ ਪਰੌਂਠੇ ਚਾਹੀਦੇ ਹੁੰਦੇ ਨੇ। ਉਹ ਕਿੰਨੇ ਕੁ ਹੈਲਦੀ ਹੈ, ਕਿੰਨੇ ਕੁ ਅਨਹੈਲਦੀ ਸਰਦੀਆਂ ਵਾਸਤੇ?
ਪਹਿਲਾਂ ਮੈਂ ਦੇਖੋ, ਐਸੀ ਗੱਲ ਨਹੀਂ ਹੈ, ਪਰਾਂਠੇ ਹੈਲਦੀ ਹੈ, ਬਟ ਤਰੀਕਾ ਹੈ ਪਰਾਂਠੇ ਨੂੰ ਖਾਣਾ ਕਿੱਦਾਂ ਚਾਹੀਦਾ। ਅਸੀਂ ਕਰਦੇ ਕੀ ਹਾਂ, ਪਰਾਂਠੇ ਨੂੰ ਉੱਪਰ ਤਲਣਾ ਸ਼ੁਰੂ ਕਰ ਦਿੰਦੇ ਹਾਂ, ਠੀਕ ਹੈ, ਜਾਂ ਉੱਤੋਂ ਦੀ ਉਹਨਾਂ ਉਹਨਾਂ ਮੱਖਣ ਪਾਉਂਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੋਸ਼ਿਸ਼ ਕਰੋ, ਜੇ ਤੁਸੀਂ ਸਟੱਫਡ ਰੋਟੀ ਖਾਣੀ ਹੈ, ਆਪਣਾ ਤੁਸੀਂ ਪਹਿਲਾਂ ਗ੍ਰੇਨ ਬਦਲ ਕੇ ਦੇਖੋ। ਜਿਵੇਂ ਤੁਸੀਂ ਉਹਨੂੰ ਓਟਸ ਦੇ ਵਿੱਚ ਲੈ ਲਿਆ, ਤੁਸੀਂ ਉਹਨੂੰ ਬਾਜਰੇ 'ਚ ਲੈ ਲਓ, ਤੁਸੀਂ ਉਹਨੂੰ ਜਵਾਰ ਦੇ ਵਿੱਚ ਲੈ ਲਓ। ਆਪਣੀਆਂ ਸਟਫਿੰਗਸ ਚੇਂਜ ਕਰੋ, ਕਦੀ ਪਾਲਕ ਦੀ, ਕਦੀ ਬੀਟ ਰੂਟ ਦੀ, ਕਦੀ ਕੈਰਟ ਦੀ। ਅਤੇ ਇਹਦੇ ਨਾਲ ਪਹਿਲਾਂ ਤੁਸੀਂ ਆਪਣਾ ਇੱਕ ਗ੍ਰੇਨ ਚੇਂਜ ਕੀਤਾ, ਫਿਰ ਤੁਸੀਂ ਉਹਦੇ ਵਿੱਚ ਵੈਜੀਟੇਬਲਸ ਐਡ ਕੀਤੀਆਂ ਜਿਹੜੀਆਂ ਸੀਜ਼ਨਲ ਨੇ। ਅਤੇ ਕਦੇ ਵੀ ਪਰਾਂਠੇ ਨੂੰ ਤਵੇ ਦੇ ਉੱਤੇ ਫਰਾਈ ਨਾ ਕਰੋ, ਇਹ ਸਭ ਤੋਂ ਇੰਪੋਰਟੈਂਟ ਹੈ। ਉਹਨੂੰ ਡਰਾਈ ਉਤਾਰ ਕੇ ਉਹਨੂੰ ਉੱਤੋਂ ਦੀ ਵਾਈਟ ਮੱਖਣ ਲਓ, ਯੈਲੋ ਦੀ ਬਜਾਏ ਤੁਸੀਂ ਉਹਨੂੰ ਵਾਈਟ ਮੱਖਣ ਲਓ, ਨਾਲ ਆਪਣਾ ਆਮਲੇ ਦਾ ਅਚਾਰ, ਇੱਕ ਉਹ ਪ੍ਰੋਪਰ ਤੁਹਾਡਾ ਆਪਣਾ ਕਰਡ, ਆਪਣਾ ਪ੍ਰੋਬਾਇਓਟਿਕ, ਤੁਸੀਂ ਪ੍ਰੋਪਰ ਇੱਕ ਬ੍ਰੇਕਫਾਸਟ ਕਰ ਸਕਦੇ ਹੋ।
ਮੀਲ।
ਬਟ ਉਹਦੇ ਵਿੱਚ ਇਹ ਵੀ ਹੈ ਕਿ ਇਹ ਨਹੀਂ ਹੈ ਕਿ ਸਰਦੀਆਂ 'ਤੇ ਅਸੀਂ ਸਿਰਫ ਪਰਾਂਠੇ ਹੀ ਖਾਣੇ ਨੇ। ਮੈਟਰ ਕਰਦਾ ਤੁਸੀਂ ਪੂਰੇ ਦਿਨ ਦੇ ਵਿੱਚ ਹੋਰ ਵੀ ਕੀ ਡਾਈਟ ਖਾਂਦੇ ਹੈਗੇ ਹੋ।
ਜੀ।
ਸਿਰਫ ਤੁਸੀਂ ਪਰਾਂਠੇ ਲੈਂਦੇ ਰਹੋਗੇ, ਫਿਰ ਦੇਖੋ ਸਾਡੇ ਲਾਈਫ ਸਟਾਈਲ 'ਚ ਚੇਂਜਸ ਲੈ ਕੇ ਆਏਗਾ।
ਬਿਲਕੁਲ।
ਅਸੀਂ ਨਾ ਬਹੁਤ ਡਰਨ ਲੱਗ ਗਏ ਹਾਂ, ਅਸੀਂ ਪਿੰਨੀ ਨਹੀਂ ਖਾਣੀ, ਅਸੀਂ weight loss 'ਤੇ ਹਾਂ, ਅਸੀਂ ਇਹ ਨਹੀਂ ਖਾਣਾ। The thing is, ਡਰਨ ਨਾਲੋਂ ਬੈਟਰ ਹੈ ਸਾਨੂੰ ਇਹ ਚੀਜ਼ਾਂ ਸਮਝਣੀਆਂ ਪੈਣਗੀਆਂ, ਅਸੀਂ ਉਹਨਾਂ ਤੋਂ ਡਰਨਾ ਕਿਉਂ ਸ਼ੁਰੂ ਕੀਤਾ। ਸਾਡਾ ਲਾਈਫ ਸਟਾਈਲ ਚੇਂਜ ਹੋਇਆ, ਬਟ ਅਸੀਂ ਉਹਦੇ ਨਾਲ ਆਪਣਾ ਖਾਣਾ ਨਹੀਂ ਚੇਂਜ ਕੀਤਾ। ਸਾਨੂੰ ਚੀਜ਼ਾਂ ਤਾਂ ਉਹੀ ਖਾਣੀਆਂ ਨੇ, ਬਟ ਹੁਣ ਸਾਨੂੰ ਸਾਡਾ ਖਾਣ ਦਾ ਤਰੀਕਾ ਬਦਲਣਾ ਪਏਗਾ।
ਬਿਲਕੁਲ, ਲਾਈਫ ਸਟਾਈਲ, ਜਿਵੇਂ ਕੱਪੜਿਆਂ ਦਾ ਸਟਾਈਲ ਚੇਂਜ ਹੋ ਗਿਆ, ਮੈਨੂੰ ਲੱਗਦਾ ਖਾਣ।
ਬਿਲਕੁਲ ਬਿਲਕੁਲ, ਉਹ ਤਾਂ ਬਹੁਤ ਜ਼ਿਆਦਾ ਟ੍ਰੈਂਡਿੰਗ ਚੇਂਜਸ ਹੁੰਦੇ ਰਹਿੰਦੇ ਆ ਨਾ, ਉਹਦੇ ਕਰਕੇ ਹੀ ਤਾਂ ਮੋਸਟ ਇੰਪੋਰਟੈਂਟ ਹੈ ਕਿ ਤੁਸੀਂ ਆਪਣੀ ਲਾਈਫ ਸਟਾਈਲ ਦੇ ਵਿੱਚ ਤੁਸੀਂ ਕਿੱਦਾਂ ਇਨਕਲੂਡ ਕਰ ਸਕਦੇ ਹੋ।
ਜੀ। ਜੀ।
ਹੁਣ ਜਿਵੇਂ ਆਪਾਂ ਪਿੰਨੀ ਦੀ ਹੀ ਗੱਲ ਕਰਦੇ ਹਾਂ, ਤੁਸੀਂ ਪਿੰਨੀ ਲਓ, ਆਪਣੀ ਘਰ ਦੀ ਬਣੀ ਪਿੰਨੀ ਲਓ, ਰਾਗੀ ਦੀ ਪਿੰਨੀ ਲਓ, ਵੇਸਣ ਦੀ ਲਓ, ਚਨੇ ਦੀ ਲਓ, ਠੀਕ ਹੈ। ਉਹਨੂੰ ਸਵੇਰੇ ਅਰਲੀ ਮਾਰਨਿੰਗ ਸਟਾਰਟ ਕਰੋ। ਇੱਕ ਤਾਂ ਉਹ ਤੁਹਾਨੂੰ ਐਨਰਜੀ ਦੇਵੇਗਾ, ਪਲੱਸ ਉਹ ਤੁਹਾਡੇ ਪੂਰੇ ਦਿਨ ਦੀ ਇੱਕ ਐਨਰਜੀ ਨੂੰ ਜਾਂ ਤੁਹਾਡੀ ਸ਼ੂਗਰ ਕ੍ਰੇਵਿੰਗਸ ਨੂੰ ਬੈਲੈਂਸ ਕਰਦਾ। ਤਾਂ ਤੁਸੀਂ ਪੂਰਾ ਦਿਨ ਜਦੋਂ ਆਪਣੀ ਐਕਟੀਵਿਟੀ ਕਰਦੇ ਹੋ, it is well digested. ਹਾਂ, ਇਹ ਨਹੀਂ ਹੈ ਕਿ ਸਵੇਰ ਦੀ ਇੱਕ ਪਿੰਨੀ ਜ਼ਰੂਰ ਹੈ, ਠੀਕ ਹੈ ਨਾ?
ਸਵੇਰ ਦੀ ਇੱਕ ਪਿੰਨੀ ਜ਼ਰੂਰੀ ਹੈ।
ਜ਼ਰੂਰੀ ਨਹੀਂ ਹੈ, it depends ਹੁਣ ਤੁਹਾਡਾ ਲਾਈਫ ਸਟਾਈਲ ਕੀ ਹੈ, ਤੁਸੀਂ weight watch ਕਰ ਰਹੇ ਹੋ ਆਪਣਾ ਜਾਂ you are into that, ਉਹ ਵੀ ਡਿਪੈਂਡ ਕਰਦਾ। ਹੁਣ ਜੇ ਤੁਸੀਂ weight watch ਕਰ ਰਹੇ ਹੋ, ਤੁਸੀਂ ਟਵਾਈਸ ਜਾਂ ਥਰੀਸ ਆਪਣੀ ਪਿੰਨੀ ਲਓ, ਬਟ ਉਹਨੂੰ ਜ਼ਰੂਰੀ ਨਹੀਂ ਹੈ ਤੁਸੀਂ ਇੰਨੀ ਵੱਡੀ ਵੱਡੀ ਬਾਲ ਬਣਾਉਣਾ, ਉਹਨੂੰ ਛੋਟਾ ਇੱਕ ਮੀਡੀਅਮ ਸਾਈਜ਼ ਬਣਾ ਲਓ, ਆਪਣੀ ਕ੍ਰੇਵਿੰਗ ਨੂੰ ਸੈਟਿਸਫਾਈ ਕਰ ਲਓ and you are done for the day. ਉਹ ਤੁਹਾਨੂੰ ਜਦੋਂ ਤੁਸੀਂ ਅਰਲੀ ਮਾਰਨਿੰਗ ਲੈਂਦੇ ਹੋ, ਉਹ ਤੁਹਾਨੂੰ ਐਗਜ਼ੈਕਟਲੀ ਉਹ ਨਿਊਟ੍ਰੀਸ਼ਨ ਦਿੰਦੀ ਹੈ ਜੋ ਉਹਦਾ ਕੰਮ ਹੈ। ਫਿਰ ਸਾਨੂੰ ਉਹਦੇ ਤੋਂ ਡਰਨਾ ਨਹੀਂ ਪੈਂਦਾ, ਸਾਨੂੰ ਉਹ ਤਰੀਕਾ ਬਦਲਣਾ ਪਏਗਾ।
ਇੱਕ ਪਿੰਨੀ ਨਾਲ ਚਾਹ ਦਾ ਕੱਪ ਵਿੱਚ ਜਿਵੇਂ ਮਿੱਠਾ ਪਾ ਲੈਂਦੇ, ਕੁਝ ਲੋਕਾਂ ਦੀ ਜਿਵੇਂ ਰੂਟੀਨ ਬਣੀ ਹੁੰਦੀ ਕਿ ਚਾਹ ਦੇ ਨਾਲ ਪਿੰਨੀ ਲਿੱਤੀ ਜਾਂਦੀ, ਉਹ ਕਿੰਨਾ ਕੁ ਮਤਲਬ ਬੈਲੈਂਸ ਕਰਨਾ ਜ਼ਰੂਰੀ ਹੈ?
ਬਹੁਤ ਜ਼ਰੂਰੀ ਹੈ। ਗੱਲ ਮਿੱਠੇ ਤੋਂ ਜ਼ਿਆਦਾ ਫਿਲਹਾਲ ਤਾਂ ਮੈਂ ਇਹ ਕਹਾਂਗੀ ਕਿ ਜੇ ਪਿੰਨੀ ਲੈ ਰਹੇ ਹੋ ਤਾਂ ਪਲੀਜ਼ ਉਹਦੇ ਨਾਲ ਚਾਹ ਨਾ ਲਓ, ਉਹਦੇ ਨਾਲ ਤੁਹਾਡਾ ਟੋਟਲ ਨਿਊਟਰੀਐਂਟ ਜ਼ੀਰੋ ਹੈ। ਤੁਸੀਂ ਫਿਰ ਸਿਰਫ ਕੈਲਰੀਜ਼ ਅਤੇ ਸ਼ੂਗਰ ਹੀ ਕੰਜ਼ਿਊਮ ਕਰ ਰਹੇ ਹੋ। ਪਿੰਨੀ ਦੀ ਜਿਹੜੀ ਗੁੱਡਨੈਸ ਹੈ, ਪਿੰਨੀ ਕਿਉਂ ਦਿੱਤੀ ਜਾਂਦੀ ਹੈ? ਸਾਨੂੰ ਵਾਰਮ ਰੱਖਣ ਲਈ, ਕਿਉਂਕਿ ਉਹਦੇ ਵਿੱਚ ਕੁਛ ਨਟਸ ਨੇ, ਆਪਣੇ ਸੀਡਸ ਨੇ, ਪਦਾਰਥ ਨੇ, ਉਹ Because ਉਹ ਸਾਡੀ ਬਾਡੀ ਨੂੰ ਉਸ ਟਾਈਮ 'ਤੇ ਜ਼ਰੂਰਤ ਹੈ।
ਜੀ।
ਚਾਹ ਲੈ ਕੇ ਅਸੀਂ ਉਹਨੂੰ ਉਹਦੇ ਨਾਲ ਹੀ ਖਤਮ ਕਰ ਰਹੇ ਹਾਂ, because ਚਾਹ ਦੇ ਜਿਹੜੇ ਟੈਨਨਸ ਉਹਨੂੰ ਐਬਜ਼ੋਰਬ ਨਹੀਂ ਹੋਣ ਦੇਣਗੇ।
ਜੀ।
ਫਿਰ ਤੋਂ ਤੁਸੀਂ ਸਿਰਫ ਕੈਲਰੀਜ਼ ਇਨਟੇਕ ਕੀਤੀਆਂ, ਤੁਸੀਂ ਉਹਦੀ ਗੁੱਡਨੈਸ ਨਹੀਂ ਇਨਟੇਕ ਕੀਤੀ।
ਤੁਸੀਂ ਉਹਦੇ ਗੁੱਡਨੈਸ ਨੂੰ ਇਨਟੇਕ ਜ਼ਰੂਰ ਕਰਨਾ। ਕੋਸ਼ਿਸ਼ ਕਰੋ ਜਾਂ ਤਾਂ ਫਿਰ ਦੁੱਧ ਦੇ ਨਾਲ ਤੁਸੀਂ ਪਿੰਨੀ ਲਓ, ਤੁਸੀਂ ਮਿੱਠਾ ਬੇਸ਼ੱਕ ਅਵੋਇਡ ਕਰ ਲਓ। ਓਬਵੀਅਸਲੀ ਤੁਹਾਡਾ ਥੋੜ੍ਹਾ ਬਹੁਤ ਤਾਂ ਕੁਛ ਨਾ ਕੁਛ ਕਿਸੇ ਫਾਰਮ ਦੇ ਵਿੱਚ ਤਾਂ ਪਿੰਨੀ ਦੇ ਵਿੱਚ ਮਿੱਠਾ ਹੁੰਦਾ। ਅਸੀਂ ਇਹ ਵੀ ਕਹਿ ਦਿੰਦੇ ਹਾਂ, ਨਹੀਂ ਜੀ, ਅਸੀਂ ਤਾਂ ਚੀਨੀ ਨਹੀਂ ਵਰਤੀ, ਅਸੀਂ ਤਾਂ ਸ਼ੱਕਰ ਵਰਤ ਲਈ, ਅਸੀਂ ਤਾਂ ਗੁੜ ਵਰਤ ਲਿਆ। ਮਿੱਠਾ ਮਿੱਠਾ ਹੀ ਹੈ, ਬੇਸ਼ੱਕ ਉਹ ਗੁੜ ਹੈ, ਚਾਹੇ ਉਹ ਸ਼ੱਕਰ ਹੈ ਤੇ ਚਾਹੇ ਉਹ ਖਜੂਰ ਹੈ। ਉਹਦੀ ਇੱਕ ਲਿਮਿਟ ਸਾਨੂੰ ਬੰਨ੍ਹਣੀ ਪਏਗੀ। ਬਸ ਉਹ ਇੱਕ ਨਿਊਟ੍ਰੀਸ਼ਨਲ ਮਿੱਠਾ ਬੈਟਰ ਵੇ 'ਚ ਹੈਗਾ, ਬਟ ਉਹਦੀ ਲਿਮਿਟ 'ਤੇ ਤਾਂ ਸਾਨੂੰ ਧਿਆਨ ਰੱਖਣਾ ਹੀ ਪਏਗਾ।
ਚਾਹ ਦੇ 3-4 ਕੱਪ ਹੋ ਜਾਂਦੇ ਹੋਣੇ ਸਰਦੀਆਂ ਦੇ ਵਿੱਚ। ਆਪਾਂ ਲੋਕ ਰੂਟੀਨ ਵਾਈਜ਼ ਸਵੇਰੇ ਪੀ ਲਈ, ਘੰਟੇ ਬਾਅਦ ਫਿਰ ਪੀ ਲਈ।
ਮੈਨੂੰ ਯਾਦ ਹੈ ਪਿਛਲੀ ਵਾਰ ਨਾ, ਲਾਈਕ ਉਹ ਜਿਵੇਂ ਬਿਗ ਬੌਸ ਦਾ ਚੱਲਦਾ ਨਾ, ਸਵੇਰੇ 9 ਵਜੇ, ਸਵੇਰੇ 11 ਵਜੇ, ਸਵੇਰੇ 1 ਵਜੇ, ਸਾਨੂੰ ਇਹ ਟ੍ਰੈਂਡ ਬਦਲਣਾ ਪਏਗਾ।
ਹਾਂ, ਬਿਲਕੁਲ ਜੀ।
ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਟੀ ਦੇ ਨਾਲ ਕੰਪਨਸੇਟ ਕਰ ਸਕਦੇ ਹਾਂ, because T ਕਿਤੇ ਨਾ ਕਿਤੇ ਦੇਖੋ ਸਾਨੂੰ ਡੀਹਾਈਡਰੇਟ ਕਰਦਾ ਹੀ ਕਰਦਾ, ਠੀਕ ਹੈ। ਮੈਕਸਿਮਮ ਟਵਾਈਸ, 3 ਕੱਪਸ ਮੈਕਸਿਮਮ ਤੁਸੀਂ ਚਾਹ ਲੈ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਕੋਸ਼ਿਸ਼ ਕਰੋ ਉਹਨੂੰ ਅਵੋਇਡ ਕਰੋ, ਕਿਉਂਕਿ ਚਾਹ ਦੇ ਨਾਲ ਸਿਰਫ ਚਾਹ ਨਹੀਂ ਜਾਂਦੀ ਨਾ, ਚਾਹ ਨਾਲ ਉਹ ਗੜਬੜ ਹੈ ਜਿਹੜੀ ਸਾਡੀ ਚਾਹ ਦੇ ਨਾਲ ਹੋਰ 36 ਪਦਾਰਥਾਂ ਅੰਦਰ ਜਾਂਦੀਆਂ ਨੇ, ਸਾਨੂੰ ਉਹ ਪਤਾ ਨਹੀਂ ਲੱਗਦਾ।
ਬਿਲਕੁਲ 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 ਜੀ।
ਅਸੀਂ ਅਨਵਾਂਟਡਲੀ ਉਹਨੂੰ ਖਾ ਜਾਂਦੇ ਹਾਂ, ਅਸੀਂ ਗੱਲਾਂ ਮਾਰਦੇ ਮਾਰਦੇ। ਹੁਣ ਮੈਂ ਤੁਹਾਡੇ ਨਾਲ ਇੱਕ ਸ਼ੇਅਰ ਕਰਾਂਗੀ, ਮੈਨੂੰ ਪਤਾ ਵੀ ਨਹੀਂ ਲੱਗੇਗਾ ਸ਼ਾਇਦ।
ਕਿ ਚਾਹ ਹੀ ਹੈ, ਚਲੋ।
So there are many other ways. ਤੁਸੀਂ ਸੂਪਸ ਇਨਕਲੂਡ ਕਰੋ, ਤੁਸੀਂ ਹਰਬਲ ਟੀਜ਼ ਇਨਕਲੂਡ ਕਰੋ। ਆਪਣੀ ਇੰਡੀਅਨ ਕਿਚਨ ਸਪਾਈਸਿਸ ਦੇ ਵਿੱਚ ਇੰਨਾ ਕੁਛ ਹੈ ਜਿਟ is best to have the herbal teas ਇਹ ਵਿੰਟਰ ਸੀਜ਼ਨ ਦੇ ਵਿੱਚ।
ਜੀ।
ਤਾਂ ਤੁਸੀਂ ਡੈਫੀਨੇਟਲੀ ਟੀ ਤੇ ਕੈਫੀਨ ਦਾ ਇੱਕ, ਮੈਂ I think ਇਹ ਮੇਰਾ ਵੀ ਇੱਕ ਸੀਗਾ ਕਿ ਅਸੀਂ ਸਰਦੀਆਂ ਦੇ ਵਿੱਚ 3-4 ਕੱਪ ਚਾਹ ਕੌਫੀ ਕਰਦੇ ਹਾਂ, ਕਿ ਇਸ ਚੀਜ਼ ਨੂੰ ਲਿੱਤਾ ਜਾਵੇ ਕਿ there are ਮੈਨੀ ਅਦਰ, ਇੱਕ ਸਾਈਕੋਲੋਜੀਕਲ ਹੈ ਕਿ ਸਾਨੂੰ ਨਿੱਘ ਮਿਲੇਗਾ ਜੀ, ਸਾਨੂੰ ਠੰਡ ਮਿਲੇਗੀ, ਉਹ ਇੱਕ ਟੈਂਪਰੇਰੀ ਹੀ ਹੁੰਦਾ।
ਬਿਲਕੁਲ ਜੀ।
ਜਿਹੜਾ ਤੁਹਾਡੀ ਵਿੰਟਰ ਡਾਈਟ ਤੁਹਾਨੂੰ ਇੱਕ ਪ੍ਰੋਪਰ ਪਰਪਸ ਦਿੰਦੀ ਹੈ, ਉਹ ਡਿਪੈਂਡ ਕਰਦਾ ਤੁਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਕੀ ਖਾਂਦੇ ਹੋ।
ਕੀ ਖਾਧਾ, ਬਿਲਕੁਲ
ਸਿਰਫ ਕੱਪ ਦੇ 4 ਕੱਪ ਲੈਣ ਨਾਲ ਨਾ ਤੁਹਾਨੂੰ ਕੋਈ ਨਿੱਘ ਮਿਲਣਾ, ਨਾ ਤੁਹਾਨੂੰ ਨਿਊਟ੍ਰੀਸ਼ਨ ਮਿਲਣਾ, ਠੀਕ ਹੈ।
ਜੀ।
It is a winter time ਹੈ, ਥੋੜ੍ਹਾ ਲੇਅਰ ਮੋਡ ਹੋ ਜਾਂਦਾ ਸਾਡਾ, 2 ਦੇ ਉਹ 3 ਕੱਪ ਹੋ ਜਾਣਗੇ, ਬਟ ਕੋਸ਼ਿਸ਼ ਕਰੋ ਉਹਨੂੰ ਤੁਸੀਂ ਉੱਥੇ ਹੀ ਸਟਾਪ ਲਗਾ ਦਿਓ।
Weight loss ਜਿਹੜਾ ਹੈ, ਉਹ ਇਹ ਸੋਚਿਆ ਜਾਂਦਾ ਕਿ ਜੇ ਗਰਮੀਆਂ ਨੇ, ਹੈ ਨਾ, ਪਸੀਨਾ ਆਏਗਾ, ਸਵੈਟਿੰਗ ਹੋਏਗੀ ਤਾਂ ਆਪਣੇ ਆਪ ਹੀ weight loss ਹੁੰਦਾ ਰਹੇਗਾ, ਜਾਂ ਤੁਸੀਂ ਜ਼ਿਆਦਾ ਦਿਨ ਵੱਡੇ ਹੁੰਦੇ ਆ ਤਾਂ ਐਕਟੀਵਿਟੀ ਜ਼ਿਆਦਾ ਹੋਣ ਲੱਗ ਜਾਂਦੀ ਹੈ, ਹੁਣ ਰਜਾਈਆਂ 'ਚ ਬਹਿਣਾ ਹੈ, ਤਾਂ ਲੋਕਾਂ ਦੀ ਇਹ ਮਿੱਥ ਬਣ ਚੁੱਕੀ ਹੈ ਕਿ ਸਰਦੀਆਂ ਦੇ ਵਿੱਚ ਤਾਂ weight ਘਟਾਉਣਾ ਮੁਸ਼ਕਿਲ ਨਹੀਂ ਹੈ।
ਔਰ ਇਹ ਮਿੱਥ ਹੀ ਹੈ, ਕਿਉਂਕਿ ਐਸਾ ਕੁਝ ਵੀ ਨਹੀਂ ਹੈ। ਫੈਕਟ ਹੈ, ਤੁਸੀਂ ਸਰਦੀਆਂ ਦੇ ਵਿੱਚ weight loss ਜ਼ਿਆਦਾ ਅੱਛਾ ਕਰ ਸਕਦੇ ਹੋ, because reason ਤੁਹਾਡੀ ਬਾਡੀ ਕੈਲਰੀਜ਼ ਜ਼ਿਆਦਾ ਬਰਨ ਕਰ ਰਹੀ ਹੁੰਦੀ ਹੈ, because ਇੰਨੀ ਠੰਡ ਹੁੰਦੀ ਹੈ, ਤੁਹਾਡੀ ਬਾਡੀ ਆਪਣੇ ਆਪ ਨੂੰ ਅੰਦਰ, ਸਾਡੀ ਬਾਡੀ ਦੇ ਅੰਦਰ ਇੱਕ ਹੋਰ ਬਾਡੀ ਹੈ।
ਜੀ।
ਅਸੀਂ ਭਾਵੇਂ ਸੋ ਜਾਈਏ, ਰੁਕ ਜਾਈਏ, ਉਹ ਬਾਡੀ ਕਦੀ ਨਹੀਂ ਰੁਕਦੀ। ਸਾਡਾ ਹਾਰਟ ਨਹੀਂ ਰੁਕਦਾ, ਸਾਡੇ ਲੰਗਸ ਨਹੀਂ ਰੁਕਦੇ, ਸਾਡਾ ਡਾਈਜੈਸਟਿਵ ਸਿਸਟਮ ਨਹੀਂ ਰੁਕਦਾ। ਉਸ ਬਾਡੀ ਨੂੰ ਮੇਨਟੇਨ ਕਰਨ ਲਈ ਹਮੇਸ਼ਾ ਇੱਕ ਅੰਦਰ ਦਾ ਮੈਟਾਬੋਲਿਜ਼ਮ ਦਾ ਟੈਂਪਰੇਚਰ ਹੁੰਦਾ ਜਿਹੜਾ ਇਨਫੈਕਟ ਹੋਰ ਬੈਟਰ ਹੁੰਦਾ।
ਜੀ।
ਤੁਹਾਡਾ ਮੈਟਾਬੋਲਿਜ਼ਮ ਬੈਟਰ ਹੁੰਦਾ, you burn more calories. But ਅਸੀਂ ਆਪਣੀਆਂ ਲਾਈਫ ਸਟਾਈਲ ਦੀਆਂ ਚੇਂਜਸ, ਕਿ ਅਸੀਂ ਆਪਣੀ ਐਕਟੀਵਿਟੀਜ਼ ਘਟਾ ਦਿੰਦੇ ਹਾਂ, ਅਸੀਂ ਆਪਣਾ ਪਾਣੀ ਦਾ ਇਨਟੇਕ ਘਟਾ ਦਿੰਦੇ ਹਾਂ, ਸਾਨੂੰ ਲੱਗਦਾ ਜੀ ਸਾਨੂੰ ਤਾਂ ਹਾਈ ਕੈਲਰੀ ਜਾਂ ਡੈਂਸ ਕੈਲਰੀ ਫੂਡ ਹੀ ਖਾਣਾ, ਇਹ ਚੀਜ਼ਾਂ weight gain ਵੱਲ ਲੈ ਕੇ ਜਾਂਦੀਆਂ।
ਜੀ।
ਅਦਰਵਾਈਜ਼ it is equally, ਤੁਸੀਂ ਜਿੰਨਾ ਸਮਰਸ ਵਿੱਚ weight reduce ਕਰ ਸਕਦੇ ਹੋ, ਉਨਾ ਹੀ ਤੁਸੀਂ ਵਿੰਟਰਸ ਦੇ ਵਿੱਚ ਵੀ weight reduce ਕਰ ਸਕਦੇ ਹੋ। So this is definitely a myth ਜਿਹਨੂੰ ਬਸਟ ਕਰਨਾ ਚਾਹੀਦਾ ਸਾਨੂੰ।
ਵਾਟਰ ਇਨਟੇਕ ਕਿੰਨਾ ਹੋਣਾ ਚਾਹੀਦਾ ਸਰਦੀਆਂ 'ਚ?
ਵਾਟਰ ਇਨਟੇਕ ਐਂਪਲ ਹੋਣਾ ਚਾਹੀਦਾ। ਦੇਖੋ, ਤੁਹਾਡੀ ਰਿਕੁਆਇਰਮੈਂਟ 'ਤੇ ਡਿਪੈਂਡ ਕਰਦਾ, because water intake ਸਾਡਾ ਸਮਰ ਵਿੰਟਰਸ ਸਾਡੀ ਐਕਟੀਵਿਟੀ ਬਹੁਤ ਇਫੈਕਟ ਕਰਦੀ ਹੈ।
ਬਟ ਅਨਵਾਂਟਡਲੀ ਅਸੀਂ ਕਿਤੇ ਨਾ ਕਿਤੇ ਭੁੱਲ ਜਾਂਦੇ ਹਾਂ। ਅੱਜ ਸਵੇਰੇ ਹੀ ਹੁਣੇ ਮੈਂ ਇਸ ਤੋਂ ਪਹਿਲਾਂ ਕਲਾਇੰਟ ਨਾਲ ਡੀਲ ਕਰ ਰਹੀ ਸੀ ਕਿ ਮੈਂ 1:30 ਵਜੇ ਕਲਾਇੰਟ ਦੇਖਿਆ, ਉਹਨਾਂ ਨੇ ਹੁਣ ਤੱਕ ਸਵੇਰ ਦਾ ਇੱਕ ਗਲਾਸ ਪਾਣੀ ਦਾ ਨਹੀਂ ਪੀਤਾ। ਇਮੇਜਿਨ, ਹਾਫ ਡੇ ਸਾਡਾ ਨਿਕਲ ਚੁੱਕਾ ਹੈ। ਉਹ ਸਾਡੇ ਮਾਈਂਡ 'ਚੋਂ ਕਿਤੇ ਨਾ ਕਿਤੇ ਨਿਕਲ ਜਾਂਦਾ। ਤਾਂ ਕੋਸ਼ਿਸ਼ ਕਰੋ ਤੁਸੀਂ ਆਪਣੇ ਕੋਲ ਵਾਟਰ ਬੋਟਲਸ ਰੱਖੋ, because water ਓਨਾ ਹੀ ਇੰਪੋਰਟੈਂਟ ਹੈ ਤੁਹਾਡੀ ਹਾਈਡਰੇਸ਼ਨ ਲਈ, ਤੁਹਾਡੀ ਡਾਈਜੈਸ਼ਨ ਲਈ। ਤੁਸੀਂ ਮੋਸਟ ਇੰਪੋਰਟੈਂਟ, ਹਜੇ ਵਿੰਟਰ ਸਟਾਰਟ ਨਹੀਂ ਹੋਇਆ, ਕਲਾਇੰਟਸ ਨੇ ਆਲਰੇਡੀ ਕਨਸਟੀਪੇਸ਼ਨ ਦੀ ਕੰਪਲੇਂਟ ਸ਼ੁਰੂ ਕਰਤੀ ਹੈ। ਰੀਜ਼ਨ, ਵਾਟਰ ਇਨਟੇਕ ਸਭ ਤੋਂ ਪਹਿਲਾਂ ਸਾਡਾ ਰਿਡਿਊਸ ਹੋਇਆ, ਠੀਕ ਹੈ ਨਾ? ਪਲੱਸ ਸਕਿਨ ਦੇ ਜਿਹੜੇ ਇਸ਼ੂਜ਼ ਆ ਜਾਂਦੇ ਨੇ ਸਾਨੂੰ, dryness of skin, itchy skin, ਉਹਦਾ ਮੇਜਰ ਮੇਜਰ ਰੀਜ਼ਨ ਸਾਡਾ ਲੈਕ ਆਫ ਸਭ ਤੋਂ ਪਹਿਲਾਂ ਵਾਟਰ ਹੀ ਹੁੰਦਾ। ਤਾਂ ਤੁਸੀਂ ਉਹਨੂੰ ਹਰਬਲ ਟੀਜ਼ ਵਿੱਚ ਇਨਕਲੂਡ ਕਰ ਲਓ, ਤੁਸੀਂ ਉਹਨੂੰ ਸੂਪਸ ਵਿੱਚ ਇਨਕਲੂਡ ਕਰ ਲਓ, ਠੀਕ ਹੈ? ਤੁਸੀਂ ਅੱਜਕੱਲ੍ਹ ਇਨਫਿਊਜ਼ਡ ਵਾਟਰਸ ਵੀ ਕਰ ਸਕਦੇ ਹੋ। ਉਹ ਥੋੜ੍ਹਾ ਮੈਨੂੰ ਲੱਗਦਾ ਫੈਸ਼ਨ ਸਟੇਟਮੈਂਟ ਜ਼ਿਆਦਾ ਲੱਗਦਾ ਹੈਗਾ, ਬਟ ਉਹਦੇ ਬੈਨੀਫਿਟਸ ਨੇ। ਉਹਨੂੰ ਕੋਸ਼ਿਸ਼ ਕਰੋ ਹਫਤੇ 'ਚ ਤਿੰਨ ਜਾਂ ਚਾਰ ਵਾਰੀ ਲਓ। ਐਕਸੈਸਿਵ ਇਨਫਿਊਜ਼ ਵਾਟਰ ਵੀ ਤੁਹਾਨੂੰ ਡਿਸਟਰਬ ਕਰ ਸਕਦਾ ਤੁਹਾਡੇ ਗਟ ਹੈਲਥ ਨੂੰ। ਜ਼ਰੂਰੀ ਨਹੀਂ ਉਹ ਹਰ ਕਿਸੇ ਨੂੰ ਸੂਟ ਕਰੇ। So in this way you can try to keep your water intake up to the mark, ਕਿਉਂਕਿ ਉਹ ਉਨਾ ਹੀ ਜ਼ਰੂਰੀ ਹੈ ਜਿੰਨਾ ਸਮਰਸ ਹੈ ਜੋ ਵਿੰਟਰਸ ਵਿੱਚ ਹੈ। ਇਹਦਾ ਸਵੈਟਿੰਗ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਵੈਟਿੰਗ ਡਸਨਟ ਮੀਨ ਕਿ ਉਹ ਫੈਟ ਰਿਡਿਊਸ ਹੋ ਰਿਹਾ। Sweating is a natural process ਜਿਹਦੇ ਤੁਹਾਡੀ ਬਾਡੀ ਕੂਲ ਹੁੰਦੀ ਹੈ, ਠੀਕ ਹੈ ਨਾ? So this needs to be taken care.
ਸਰਦੀਆਂ ਦੇ ਕੁਝ ਚੇਂਜਸ ਜਿਹੜੀਆਂ ਜ਼ਿਆਦਾਤਰ ਤੁਹਾਡੇ ਕੋਲ ਹੁਣ ਜਿਹੜੇ ਕਲਾਇੰਟਸ ਆਉਂਦੇ ਨੇ, ਜ਼ਿਆਦਾਤਰ ਸਰਦੀਆਂ ਦੇ ਵਿੱਚ ਡਾਈਟ ਦੇ ਵਿੱਚ ਕੀ ਇਨਕਲੂਡ, ਜਿਵੇਂ ਤੁਸੀਂ ਸਟਾਰਟਿੰਗ
ਨਾਰਮਲ ਸੀਜ਼ਨਲ ਇਨਕਲੂਡ ਕਰੀਦਾ, ਜਿਵੇਂ ਆਪਾਂ ਨਟਸ ਇਨਕਲੂਡ ਕਰੀਦੇ। ਮੇਰੇ ਲਈ ਨਟਸ ਤੇ ਸੀਡ ਸਰਦੀਆਂ ਦੇ ਵਿੱਚ ਇਨਕਲੂਡ ਕਰਨਾ ਬਹੁਤ ਜ਼ਰੂਰੀ ਹੈ, because ਕਿਉਂਕਿ ਗਰਮੀਆਂ 'ਚ ਕਈ ਵਾਰੀ ਉਹ ਚੀਜ਼ਾਂ ਸਾਨੂੰ ਸੂਟ ਨਹੀਂ ਕਰਦੀਆਂ। ਸਰਦੀਆਂ is the best ਵੇ, ਤੁਸੀਂ ਜਦੋਂ ਉਹਨੂੰ ਖਾ ਸਕਦੇ ਹੋ ਚੰਗੀ ਤਰ੍ਹਾਂ, ਤੁਹਾਡਾ ਡਾਈਜੈਸਟਿਵ ਸਿਸਟਮ ਉਹਨੂੰ ਪਚਾ ਸਕਦਾ ਹੈ ਤੇ ਉਹੀ ਜਿਹੜਾ ਤੁਹਾਡਾ ਨਿਊਟ੍ਰੀਸ਼ਨ ਬਾਡੀ ਪ੍ਰੀਜ਼ਰਵ ਕਰੇਗੀ, ਉਹ ਅੱਗੇ ਜਾ ਕੇ ਸਮਰਸ ਵਿੱਚ ਕੰਮ ਕਰੇਗਾ। ਹੁਣ ਬਹੁਤ ਜਾਣਿਆਂ ਨੂੰ ਸਮਰ ਦੇ ਵਿੱਚ ਨਟਸ ਨਹੀਂ ਸੂਟ ਕਰਦੇ। ਹੁਣ ਆਪਾਂ ਕੋਸ਼ਿਸ਼ ਕਰੀਦੀ ਉਹ ਨਟਸ ਸੀਡਸ ਆਪਾਂ ਸਰਦੀਆਂ ਦੇ ਵਿੱਚ ਦਈਏ, ਠੀਕ ਹੈ? ਆਪਣਾ ਮੱਕੀ ਦੀ ਰੋਟੀ ਹੋ ਗਈ, ਬਾਜਰਾ ਹੋ ਗਿਆ, ਜਿੰਨੀਆਂ ਗਰਮ ਚੀਜ਼ਾਂ ਨੇ, because ਇਹ ਗਰਮੀਆਂ ਦੇ ਵਿੱਚ ਤੁਹਾਡਾ ਐਬਜ਼ੌਰਬ ਸਿਸਟਮ ਨਹੀਂ ਲੈ ਪਾਉਂਦਾ, because ਉਹ ਬਹੁਤ ਗਰਮ ਹੁੰਦਾ। ਸਾਡਾ ਟੈਂਪਰੇਚਰ ਮੈਟਰ ਕਰਦਾ ਜਦੋਂ ਅਸੀਂ ਫੂਡ ਖਾਂਦੇ ਹਾਂ। It really matters temperature ਦੇ ਅਕੋਰਡਿੰਗਲੀ। ਤਾਂ ਤੁਸੀਂ ਬਾਜਰਾ ਲੈ ਸਕਦੇ ਹੋ, ਰਾਗੀ ਲੈ ਸਕਦੇ ਹੋ, ਜਵਾਰ, ਤੁਸੀਂ ਇਸ ਤਰ੍ਹਾਂ ਆਪਣਾ ਗ੍ਰੇਨ ਬਦਲ ਸਕਦੇ ਹੋ, ਠੀਕ ਹੈ? ਹਰੀ ਪੱਤੇਦਾਰ ਸਬਜ਼ੀਆਂ is a very good option, ਜਿਵੇਂ ਆਪਣੀ ਪਾਲਕ, ਸਾਗ, ਮੇਥੀ। ਮੈਕਸਿਮਮ ਇਹਨਾਂ 'ਚੋਂ ਆਇਰਨ ਤੇ ਫੋਲੇਟ ਹੁੰਦਾ, ਬਟ ਇਹਨਾਂ ਨੂੰ ਤੁਸੀਂ ਕੋਸ਼ਿਸ਼ ਕਰੋ ਆਪਣਾ ਲੰਚ ਟਾਈਮ ਦੇ ਵਿੱਚ ਲਓ। ਰਾਤੀ ਇਹ ਤੁਹਾਨੂੰ ਗੈਸਟ੍ਰਿਕ ਪ੍ਰੋਬਲਮਸ ਕ੍ਰੀਏਟ ਕਰ ਸਕਦੇ। ਕੋਸ਼ਿਸ਼ ਕਰੋ ਮੱਕੀ ਦੀ ਰੋਟੀ ਤੇ ਸਾਗ ਜਿਹੜਾ ਹੈ ਉਹ ਤੁਸੀਂ ਬ੍ਰੇਕਫਾਸਟ ਜਾਂ ਲੰਚ ਦੇ ਵਿੱਚ ਇੰਕਲੂਡ ਕਰੋ, ਤਾਂ ਕਿ ਤੁਸੀਂ ਉੱਤੋਂ ਹਲਕਾ ਜਿਹਾ ਆਪਣਾ ਨਾਰਮਲ ਉਹਨੂੰ ਤੜਕਾ ਲਗਾ ਕੇ, ਹਲਕਾ ਜਿਹਾ ਵਾਈਟ ਬਟਰ ਦੇ ਨਾਲ ਆਪਣਾ ਮੂਲੀ ਗਾਜਰ ਦਾ ਅਚਾਰ, ਆਮਲੇ ਦਾ ਅਚਾਰ, which acts as a probiotic, ਤੁਸੀਂ ਉਹਨੂੰ ਜ਼ਰੂਰ ਲੈ ਸਕਦੇ ਹੋ, ਬਟ ਉਹਨੂੰ ਕੋਸ਼ਿਸ਼ ਕਰੋ ਲੰਚ ਵਿੱਚ ਲੈਣ ਦੀ, ਉਹ ਜ਼ਿਆਦਾ ਬੈਟਰ ਐਬਜ਼ੌਰਬ ਹੋਏਗਾ ਤੁਹਾਡਾ।
ਇੱਕ ਮੈਮ, ਹੈਲਦੀ ਜੂਸਸ ਜਿਹੜੇ ਨੇ, ਹੁਣ ਆਪਾਂ ਦੇਖੀਏ ਗਾਜਰ ਹੋ ਗਈ, ਪਾਲਕ ਦੇ ਵੀ ਲੋਕ ਜਿਹੜੇ ਅੱਜ ਕੱਲ੍ਹ YouTube ਇਹੋ ਜਿਹੀ ਚੀਜ਼ ਹੈ ਜਿੱਥੇ ਸਰਚ ਕਰੋ ਤੇ ਮਤਲਬ ਬਹੁਤ ਸਾਰੇ ਐਂਪਲ ਆਫ ਆਪਸ਼ਨਸ ਆ ਜਾਂਦੇ ਆ।
ਬਹੁਤ ਜ਼ਿਆਦਾ ਨੌਲੇਜ ਕਿੰਨੀ ਕੁ ਲੈਂਦੇ ਆ, ਉਹ ਸਾਡਾ ਮੈਟਰ ਕਰਦਾ ਨਾ ਕਿ ਅਸੀਂ ਹਰ ਚੀਜ਼ ਆਪਣੇ ਉੱਤੇ ਟਰਾਈ ਕਰਨੀ ਸ਼ੁਰੂ ਕਰ ਦਿੰਦੇ ਹਾਂ, ਬਟ ਜ਼ਰੂਰੀ ਨਹੀਂ ਉਹ ਸੂਟ ਕਰੇ। ਮੈਨੂੰ ਉਹ ਚੀਜ਼ ਸੂਟ ਕਰ ਰਹੀ ਹੈ, ਹੋ ਸਕਦਾ ਉਹ ਕਿਸੇ ਹੋਰ ਨੂੰ ਨਾ ਸੂਟ ਕਰ ਰਹੀ ਹੋਵੇ। ਤੁਸੀਂ ਬਿਲਕੁਲ ਵੈਜੀਟੇਬਲ ਜੂਸਸ ਲੈ ਸਕਦੇ ਹੋ, ਬਟ ਵੈਜੀਟੇਬਲ ਜੂਸਸ ਦਾ ਇੱਕ ਪਰਪਸ ਹੈ, ਉਹਨੂੰ ਪ੍ਰੋਪਰ ਬਲੈਂਡ ਕਰਕੇ ਵਿਦ ਫਾਈਬਰ ਲਓ। ਜਦੋਂ ਤੁਸੀਂ ਉਹਦਾ ਫਾਈਬਰ ਕੱਢ ਦਿੰਦੇ ਹੋ ਤਾਂ ਉਹਦਾ ਸਾਰਾ ਨਿਊਟ੍ਰੀਐਂਟ ਚਲਾ ਜਾਂਦਾ। ਫਿਰ ਅਸੀਂ ਕਹੀਦਾ ਕਿ ਤੁਸੀਂ ਉਹਨੂੰ ਚਿਊ ਕਰੋ। If you ask me, ਜੇ ਤੁਸੀਂ ਮੈਨੂੰ ਪੁੱਛੋ ਮੈਂ ਫਰੂਟ ਜਾਂ ਸੈਲਡ ਨੂੰ ਚਿਊ ਕਰਾਂ ਜਾਂ ਜੂਸ ਕਰਾਂ, ਤਾਂ ਉਹਨੂੰ ਮੈਂ ਚਿਊ ਕਰਨਾ ਪ੍ਰੈਫਰ ਕਰਾਂਗੀ।
ਚਿਊ ਕਰਨ ਨਾਲ ਇੱਕ ਤਾਂ ਸਾਡੀ ਮਸਕੂਲੇਸ਼ਨ ਐਕਸਰਸਾਈਜ਼ ਹੁੰਦੀ ਹੈ, ਸਾਡੀ ਡਾਈਜੈਸ਼ਨ ਮਾਊਥ ਦੇ ਵਿੱਚ ਹੀ ਸਟਾਰਟ ਹੁੰਦੀ ਹੈ। ਜਦੋਂ ਤੱਕ ਉਹ ਜਾਂਦੇ ਜਾਂਦੇ ਪੇਟ ਸਾਡੇ ਡਾਈਜੈਸਟਿਵ ਸਿਸਟਮ 'ਚ ਜਾਂਦੀ ਹੈ, ਉਹ ਆਲਮੋਸਟ ਆਪਣਾ ਅੱਧਾ ਡਾਈਜੈਸ਼ਨ ਪ੍ਰੋਸੈਸ ਕਵਰ ਕਰ ਚੁੱਕੀ ਹੁੰਦੀ ਹੈ। ਪਲੱਸ ਨਿਊਟਰੀਐਂਟਸ ਜ਼ਿਆਦਾ ਬੈਟਰ ਅਬਜ਼ੌਰਬ ਹੁੰਦੇ ਨੇ, ਫਾਈਬਰ ਜ਼ਿਆਦਾ ਬੈਟਰ ਅਬਜ਼ੌਰਬ ਹੁੰਦਾ ਹੈ। ਜੂਸਿੰਗ ਕਰਨ ਦੇ ਨਾਲ ਫਾਈਬਰ ਸਾਡਾ ਨਿਊਟਰੀਐਂਟਸ ਨਿਕਲ ਜਾਂਦੇ ਨੇ, ਕਿਉਂਕਿ ਅਸੀਂ ਫਾਈਬਰ ਤਾਂ ਪਿੱਛੇ ਛਾਣ ਦਿੰਦੇ ਹਾਂ। ਤਾਂ ਕੋਸ਼ਿਸ਼ ਕਰੋ ਉਹਨੂੰ ਪ੍ਰੋਪਰ ਬਲੈਂਡ ਕਰਕੇ ਉਹਨਾਂ ਫਾਈਬਰ ਦੇ ਨਾਲ ਤੁਸੀਂ ਉਹਨੂੰ ਲੈ ਲਓ। ਕਈ ਰਾਅ ਨਹੀਂ ਲੈ ਸਕਦੇ ਤਾਂ then you can have it in the form of juice.
ਕਈ ਵਾਰੀ ਮਤਲਬ ਅਗਰ ਦੇਖਿਆ ਜਾਵੇ, ਇਹ ਵੀ ਦੇਖਿਆ ਜਾਂਦਾ ਵੀ ਕਰਡ ਜਿਹੜੀ ਹੈ ਸਰਦੀਆਂ ਵਿੱਚ ਘੱਟ ਕਰ ਦਿੰਦੇ ਲੋਕ ਵੀ ਠੰਡ ਰੇਸ਼ਾ ਬਣ ਜਾਏਗਾ ਜਾਂ ਕੁਝ ਇਸ।
ਮਿਥ ਹੈ। ਤੁਸੀਂ ਨਹੀਂ, ਨਾਰਮਲ ਤੁਸੀਂ ਲਓ, because ਉਹ ਬਹੁਤ ਅੱਛਾ ਪ੍ਰੋਬਾਇਓਟਿਕ ਹੈ। ਮੇਰੇ ਲਈ curd is one of the bestest bestest probiotic. ਮੈਂ ਖੁਦ ਉਹਨੂੰ ਇੰਟੇਕ ਕਰਦੀ ਹਾਂ। ਮੇਰਾ ਸਰਦੀਆਂ 'ਚ ਵੀ ਕਰਡ ਇੰਟੇਕ ਨਹੀਂ ਹੁੰਦਾ ਤੇ ਉਹ ਤੁਹਾਡੇ ਉੱਤੇ ਡਿਪੈਂਡ ਹੈ, ਉਹ ਪਰਸਨਲ ਤੁਹਾਡੀ ਚੋਇਸ ਆ ਜਾਂਦੀ ਹੈ। ਤੁਸੀਂ ਉਹਨੂੰ ਚਾਹੋ ਤਾਂ ਤੁਸੀਂ ਉਹਨੂੰ ਫ੍ਰਿਜ 'ਚ ਨਾ ਰੱਖੋ, ਤੁਸੀਂ ਉਹਨੂੰ ਨਾਰਮਲ ਰੂਮ ਟੈਂਪਰੇਚਰ ਤੇ ਲੈ ਲਓ and it doesn't affect you. ਉਹ ਤੁਹਾਨੂੰ ਲੱਗਦਾ ਕਿ ਉਹ ਕੋਲਡ ਕਰੇਗਾ ਜਾਂ ਕੁਛ। ਕਈ ਪਰਸਨਸ ਦੀ ਸੈਂਸਿਟੀਵਿਟੀ ਹੁੰਦੀ ਹੈ, ਨੋ ਡਾਊਟ। ਜੇ ਉਹ ਤੁਹਾਨੂੰ ਨਹੀਂ ਸੂਟ ਕਰਦਾ, you are sensitive, ਤਾਂ ਜਨਰਲੀ ਸਕਿਪ it. Otherwise ਤੁਸੀਂ ਉਹਨੂੰ ਬਿਲਕੁਲ ਆਪਣੀ ਡਾਈਟ ਦੇ ਵਿੱਚ ਵਿੰਟਰਸ ਵਿੱਚ ਵੀ ਇਨਕਲੂਡ ਕਰ ਸਕਦੇ ਹੋ।
ਜੀ, ਬਹੁਤ ਬਹੁਤ ਧੰਨਵਾਦ ਮੈਮ ਟਾਈਮ ਦੇਣ ਲਈ। ਤਾਂ ਇਹ ਸੀ ਸਾਡੇ ਨਾਲ ਗੁਰਲੀਨ ਮੈਮ, ਜਿਨ੍ਹਾਂ ਨੇ ਕਿ ਪੂਰੀ ਜਾਣਕਾਰੀ ਸਾਨੂੰ ਦੇ ਦਿੱਤੀ ਕਿ ਵਿੰਟਰਸ ਦੇ ਵਿੱਚ ਅਸੀਂ ਆਪਣੀ ਡਾਈਟ ਦਾ ਕਿਵੇਂ ਖਿਆਲ ਰੱਖ ਸਕਦੇ ਹਾਂ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਸਿਰਫ ਇੱਕ YouTube ਤੇ ਸਰਚ ਕਰਨ ਦੇ ਨਾਲ ਨੁਕਸਾਨ ਵੀ ਕਰ ਸਕਦੀਆਂ ਨੇ, ਜਿੱਥੇ ਦੂਜੇ ਪਾਸੇ ਕਿੱਥੇ ਕਿਸੇ ਨਾ ਕਿਸੇ ਨੂੰ ਫਾਇਦਾ ਵੀ ਕਰ ਸਕਦੀਆਂ ਨੇ। ਬਹੁਤ ਸਾਰੇ ਮਿਥ ਔਰ ਫੈਕਟਸ ਜਿਹੜੇ ਨੇ ਅੱਜ ਕੱਲ੍ਹ ਸਾਨੂੰ ਦੇਖਣ ਨੂੰ ਮਿਲਦੇ ਨੇ ਕਿ ਦਹੀਂ ਨਹੀਂ ਖਾਣਾ ਚਾਹੀਦਾ ਸਰਦੀਆਂ ਦੇ ਵਿੱਚ ਜਾਂ ਜੂਸ ਜਿਹੜੇ ਨੇ ਉਹ ਲੈਣੇ ਚਾਹੀਦੇ ਨੇ, ਪਰ ਹਰ ਇੱਕ ਚੀਜ਼ ਹਰ ਇੱਕ ਬਾਡੀ ਦੇ ਅਲੱਗ-ਅਲੱਗ ਤਰੀਕੇ ਜਿਹੜੇ ਨੇ ਉਹ ਸੂਟ ਕਰਨ ਵਾਲੇ ਹੁੰਦੇ। ਕਿਸੇ ਦੀ ਬਾਡੀ ਨੂੰ ਚੀਜ਼ ਸੂਟ ਕਰਦੀ ਹੈ ਤਾਂ ਕਿਸੇ ਦੀ ਬਾਡੀ ਨੂੰ ਸੂਟ ਨਹੀਂ ਕਰਦੀ। ਬਹੁਤ ਸਾਰੀ ਚੀਜ਼ਾਂ ਇਹੋ ਜਿਹੀਆਂ ਨੇ। ਜੇਕਰ ਤੁਹਾਡੇ ਹਜੇ ਵੀ ਕੋਈ ਕੁਐਰੀਜ਼ ਹੋਣਗੀਆਂ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ। ਅਸੀਂ ਫਿਰ ਮੈਮ ਨਾਲ ਮੁਲਾਕਾਤ ਕਰਕੇ ਤੁਹਾਡੀ ਕੁਐਰੀਜ਼ ਜਿਹੜੀ ਤੁਹਾਡੇ ਤੱਕ ਆਨਸਰ ਜ਼ਰੂਰ ਪਹੁੰਚਾਵਾਂਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।